ਅੰਕਲ, ਅੰਕਲ ਅੱਜ ਸੱਚੀ ਦੱਸ ਕਿੰਨੀ ਕੁ ਜਾਨ ਨਿਕਲ ਗਈ?
ਉਹ ਚੱਲ ਦੱਸ ਕੇ।
ਅੱਜ ਤਾਂ ਨਾ ਇੰਨੇ ਕੰਮ ਕਰਿਆ ਸਵੇਰ ਤੇ ਆਮਨਿਆ ਆਦਤ ਪਰੇ ਨਿਆਣੇ ਛੱਡ ਕੇ ਆਂਦੇ ਸਕੂਲ, ਬਰਸੀਨ ਵੱਢ ਕੇ ਟੁੱਕਿਆ ਕੱਲ ਦਾ ਵੱਢਿਆ ਪਤਾ ਰਾਤ ਮਿਸਤਰੀ ਗਏ ਘਰ ਤੇ।
ਹਾਂ ਹਾਈ ਹਾਂ ਵੀ ਬਸ ਹੋ ਗਈ,
ਉਹ ਤੇ ਬਾਅਦ ਕਿਆ ਕਰਿਆ, ਦੂਆ ਟਰੈਕਟਰ ਤੋਰਿਆ 50 ਲੀਟਰ 80 ਤੇਲ ਪਾ ਕੇ, ਉੱਥੇ ਨੂੰ ਬਲਜੀਤ ਨੂੰ ਬੁਲਾ ਕੇ ਫਿਰ ਤੁਹਾਨੂੰ ਫੋਨ ਕਰੇ, ਗੰਨਾ ਤਾਰਿਆ 9 8 9 ਕੁਇੰਟਲ, ਹੁਣ ਫੱਟਾ ਲਦਾਉਣਾ, ਚਾਹ ਵੀ ਨਹੀਂ ਪੀਤੀ ਸਵੇਰ ਦੀ ਬਸ।
ਬਸ ਹੋ ਗਈ। ਹੁਣ ਤੈਨੂੰ ਬਾਟੀ ਮਿਲ ਗਿਆ, ਹੁਣ ਚਾਹ ਦੀ ਕਸਰ ਆ
ਹੈਂ
ਜਾਂ ਜੋੜੀਦਾਰ ਮਿਲ ਗਿਆ, ਹੌਸਲਾ ਹੀ ਹੋ ਜਾਂਦਾ ਏ।
ਨਾ ਦੋ ਜਣੇ ਆ ਗਏ, ਤੁਸੀਂ ਫੋਨ ਕਰਦੇ ਬਣ ਗਿਆ, ਨਹੀਂ ਤਾਂ ਰਹਿ ਗਿਆ ਤੇ ਕੰਮ।
ਅੰਕਲ ਅੱਜ ਕੰਮ ਦੂਰ ਹੈ ਜੱਗਾ
ਅੱਜ ਗਿਆ ਹੋ ਜੀ ਉੱਥੇ ਕਰਾਲੀ ਤੇ ਵੀ ਗਾਹਾਂ ਫੇਰ ਚਾ ਠੇਕਾ ਵੀ ਨਰੋਆ,
ਕਰਾਲੀ। ਬੱਲੇ ਬੱਲੇ, ਉਹ ਅੱਜ ਆਏ ਐ, ਅੱਜ ਸਾਡੇ ਵੀ ਅੰਕਲ ਮਿਸਤਰੀ ਨੇ ਆਉਣਾ ਦਾ।
ਠੇਕਾ ਵੀ ਨਰੋਆ ਪਿਆ।
ਠੀਕ ਹੈ ਕੰਮ
ਮੈਂ ਕਹਿੰਦਾ ਮੈਂ ਤਾਂ ਹੀ ਕੰਮ ਕਰਨ ਲੱਗਿਆ ਮੈਂ।
ਤਾਂ ਹੀ ਤਕੜਾ ਏ।
ਹਾਂ, 36 56 ਦੀ ਤੇ ਟਾਇਟ ਵਾਲੇ ਹਿੱਸਾ ਬਣ ਜਾਣਾ ਅੱਜ।
ਆਹ ਸ਼ੈੱਡ ਬਹੁਤ ਵਧੀਆ ਪਿਆ ਬਾਈ, ਸ਼ੈੱਡ ਮੈਂ ਦੇਖਿਆ ਵਧੀਆ ਏ।
ਆ ਜਾ ਮੈਂ ਹੈਂ ਸ਼ੈੱਡ ਤਾਂ ਬਹੁਤ ਵਧੀਆ।
ਪਹਿਲਾਂ ਤਾਂ ਉਹੀ ਜਲੂਸ ਜਿਹਾ ਤਾ
ਹਾਂ, ਉਹ ਅਜੇ ਤਾਂ ਉਹ ਢਾਹ ਦੇਣਾ ਸਾਰੇ ਹੀ ਉਹ।
ਨਹੀਂ, ਉਹ ਕਿੰਨਾ ਵਧੀਆ ਲੱਗਦਾ ਹੁਣ ਬਰਾਬਰ ਹੋ ਗਿਆ।
ਹੁਣ ਮੇਰੀ ਸੁਣ ਲੈ ਗੱਲ, ਇਹਨੂੰ ਕਹਿਣਾ ਵੀ ਕੋਟਾ ਤਾਂ ਲਿਖ ਕੇ ਦੇ ਦੇ ਸਾਲਾ।
ਹਾਂ
ਐ ਕਰ ਤੂੰ ਤਾਂ ਮੈਨੇ ਗਿਆ ਮੈਂ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਪ੍ਰਧਾਨ ਜੀ
ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਾਈਆਂ ਭੈਣਾਂ ਨੂੰ ਭਾਈ।
ਥੋੜੇ ਜਿਹੇ ਬਾਈ ਬਿਜੀ ਚੱਲਦੇ ਤੇ ਹੁਣ ਵਿਹਲੇ ਹੋਏ ਆ।
ਹਾਂ, ਹੁਣ ਵਿਹਲੇ ਹੋ ਗਿਆ ਮੈਂ।
ਪ੍ਰਧਾਨ ਕਿੰਨੇ ਦਿਨ ਬਾਅਦ ਗੇੜਾ ਵੱਜੇ ਖੇਤ ਮਾ?
ਹੁਣ 10 ਦਿਨ ਬਾਅਦ ਵੱਜੇ।
10 ਦਿਨ ਬਾਅਦ ਵੱਜਿਆ।
ਹੂੰ।
ਪ੍ਰਧਾਨ ਕਹਿੰਦਾ ਪਹਿਲਾਂ ਗੁੱਲੀ ਡੰਡਾ ਦਿਖਦਾ ਤਾਂ ਹੁਣ ਲੁੱਕ ਗਿਆ।
ਹਾਂ, ਆਹ ਨਾ ਖੂੰਜੇ ਚ ਗੁੱਲੀ ਡੰਡਾ ਦਾ। ਹੂੰ।
ਸਪਰੇਅ ਦੀ ਹੋਈ।
ਸਪਰੇਅ ਤਾਂ ਮੈਂ ਕਰੀ ਤੀ, ਆਹ ਲਾਗ ਲਾਗ ਨਾ ਮੈਂ ਸਿਆੜ ਸਾਗ ਕਰਕੇ ਛੱਡਤੇ ਤੇ।
ਅੱਛਾ।
ਹਾਂ ਵੀ ਚੱਲ ਸਾਗ ਹੋ ਜੂਗਾ ਵਧੀਆ।
ਇਹ ਕਿਹੜੀ ਸਪਰੇਅ ਹੋਈ ਤੀ ਰਮਾ? ਉਹ ਵਕੀਰਾ ਕਿ ਜਿਹੜੀ ਬੋਮੋ ਜੀ ਇਹੀ ਜੀ ਕਰੀ ਤੀ ਕੋਈ?
ਨਹੀਂ ਨਹੀਂ, ਮੈਂ ਹੋਰ ਪੁੜੀਆਂ ਵਾਲੀ ਸਪਰੇਅ ਕਰੀ ਤੀ, ਟੋਪਕ ਦੀ ਕੁਛ ਦੋ ਦੋ ਪੁੜੀਆਂ ਪਾ ਕੇ।
ਅੱਛਾ
3 ਕਿੱਲਿਆਂ ਦੀ 2 ਕਿੱਲਿਆਂ 'ਚ ਕਰਤੀ ਤੀ। ਹਾਂ, ਜਾਣੀ ਫਿਰ ਵੀ ਵਧੀਆ।
ਵਧੀਆ।
ਹੂੰ। ਬੀਜੀ ਕਣਕ ਭੁੱਬਲ ਜੀ ਜੀ ਤੀ।
ਬੁੱਝੀ ਭੁੱਬਲ ਜੀ ਦੀ ਦੂਈ ਤੇਰੀ ਮਹੀਨੇ ਦੱਬ ਲਈ ਛੋਟੀ।
ਹਾਂ ਹਾਂ, ਦੂਈ ਮਹੀਨੇ ਦੱਬ ਲਈ ਕਰ ਦੇਣੀ ਉਹਨੇ ਆਪਾਂ ਨੇ ਚਾਰਜ। ਹਾਂ।
ਆ ਦੇਖੋ ਇਹ ਬਾਈ ਜਵੀ ਵੱਢ ਕੇ ਬੀਜੀ ਦੀ।
ਹੂੰ।
ਇਹ ਹਲੇ ਖੇਤ ਮਤਲਬ ਲੱਗਦਾ ਨਹੀਂ ਮਨ ਨੂੰ, ਖਾਲੀ ਖਾਲੀ ਆ ਦਿਖੀ ਜਾਂਦਾ।
ਕੋਈ ਨਾ, ਉਹਨੇ ਭਰ ਦੇਣਾ ਆਪਾਂ ਨੇ।
ਹਾਂ ਕਹੇ ਜੂਰੇ ਜਾਰੀਏ ਪੈਣਾ।
ਹਾਂ, ਆਪਣੇ ਇੱਕ ਪਤਾ ਕਿਆ, ਜਿੱਦਣ ਮੀਂਹ ਜਿਹਦੇ ਬੀਜੀ ਆ, ਦੂਏ ਦਿਨ ਮੀਂਹ ਪੈ ਗਿਆ।
ਹਾਂ ਆਵੀਂ ਗੱਲ ਹੈ ਬਾਈ, ਮੀਂਹ
ਹਾਂ, ਹੈ ਵੀ ਲਾਗ ਲਾ ਕੇ ਸਿਆੜਾਂ ਤੋਂ, ਬਾਕੀ ਸਾਰੀਆਂ ਦੇਖ ਲੈ।
ਮੀਂਹ ਦੱਬ ਲੈਂਦਾ ਪਾਣੀ।
ਆਪਣੇ ਦੇਖ ਲੈ ਇੱਧਰ ਲੈ।
ਹਾਂ ਇਹਨਾਂ ਸਾਰੀ ਜੰਮੀ ਵੀ ਆ, ਪਰ ਉਹ ਆ ਵੀ ਲੇਟ ਕਰਕੇ ਲੱਗਦੀ ਨਹੀਂ ਹੈਗੀ ਮਾੜੀ ਜੀ।
ਨਹੀਂ ਨਾ ਨਾ, ਅੱਜ ਲੈ ਕੇ ਮਹਾਰਾਜ ਦਾ ਨਾਂ ਬਸ ਕੱਲ ਨੂੰ। ਹੂੰ ਹੂੰ।
ਆਈਟਮਾਂ ਪੈਣੀਆਂ ਵਿੱਚ ਕਿ ਕੱਲਾ ਯੂਰੀਆ?
ਨਾ ਨਾ, ਪਾਉਂਗੇ।
ਪਤਾ ਨਹੀਂ ਇੱਕ ਗੱਲ ਹੈ, ਜਿਹੜੀ ਸਮੇਂ ਵਾਲੀ ਚੀਜ਼ ਆ ਉਹ ਫਿਰ ਮੂੰਹ ਨੂੰ ਲੱਗਦੀ, ਜਿਹੜੀ ਲੇਟ ਆ ਉਹ ਫਿਰ ਥੋੜੀ ਜਿਹੀ ਉੱਪਰ ਹੀ ਲੱਗਦੀ ਆ।
ਹਾਂਜੀ। ਨਹੀਂ ਹਾਂ, ਨਹੀਂ ਸਮੇਂ ਦੀ ਫਿਰ, ਹਾਂ ਫਿਰ ਚਾਰ ਪੈਸੇ ਵੀ ਵੱਟੇ ਆ।
ਇਹ ਵੀ ਹੈ।
ਹਾਂ, ਮਸਲਾ ਆਹ।
ਹੁਣ ਪ੍ਰਧਾਨ ਤੂੰ ਐਂ ਦੱਸ ਵੀ ਤੇਰੇ ਬੂਟੇ ਵਿਕ ਗਏ ਜਿਹੜੇ ਛਿਟੀਆਂ ਲਾਈਆਂ ਵੀਰੇ?
ਸਿਟੀਆਂ ਰਹਿੰਦੀਆਂ ਮਾਮਲੇ, ਹੋਊਗੀ 3000 ਸਿਟੀ ਹੋਰ।
3000 ਛਿਟੀ।
ਹੂੰ।
ਕਿੰਨਾ ਨੰਬਰ ਆ
9 ਨੰਬਰ ਆਪਣੇ।
ਭਾਈ? 9 ਨੰਬਰ ਛਿਟੀ ਆ ਪ੍ਰਧਾਨ ਕੋ ਬਕਾਊ।
ਵਧੀਆ ਵਾਲੀ ਸੀ, ਪਤਾ ਨਹੀਂ ਕਿੱਥੇ ਲਿਆ ਕੇ ਲਾਈ ਤੇ ਆਪਾਂ ਨੇ।
ਇਹ ਤਾਂ ਮੈਂ ਆਪਣੀਆਂ ਤਿਆਰ ਕਰੀ ਤੀ, ਪਿਛਲੇ ਸਾਲ ਲਿਆਂਦੀ ਸੀ ਤੇ ਬਾਬੂ ਤੇ।
ਅੱਛਾ, ਬਾਬੂ ਤੇ ਭੀਮ ਕੌਰੀ।
ਹਾਂ, ਬਿਮਕੋ ਤਾਂ ਮੈਨੇ ਇੱਕ ਕੰਪਨੀ ਦਾ ਨਾਮ ਆ।
ਅੱਛਾ,
ਹਾਂ, ਉਹ ਬਿਮਕੋ 'ਚ ਬੰਦਾ ਰਿਟਾਇਰ ਹੋਇਆ ਉਹ ਤੇ ਲਿਆਂਦੇ ਦਾ ਬੀਜ 3500 ਦੇ ਜਿਹੜੇ ਬਚ ਗਈਆਂ ਤੀਆਂ, ਫਿਰ ਉਹ ਇੱਥੇ ਠੋਕਤੀਆਂ ਲਿਆ ਕੇ।
ਠੀਕ ਹੈ, ਬਸ ਠੀਕ ਹੈ।
ਹਾਂ
ਤੇ 3000 ਛਿਟੀ ਹੈ ਬਾਈ, ਦਰਸ਼ਨ ਤੁਹਾਨੂੰ ਕਰਾ ਦਿੰਦੇ ਆ।
ਹਾਂ,
ਜੇ ਭਾਈ ਕੋਈ ਰਹਿ ਗਿਆ ਹੋਵੇ ਲਾਉਣ ਤੇ ਤਾਂ ਪ੍ਰਧਾਨ ਨੂੰ ਫੋਨ ਕਰ ਲਿਓ, ਤਾਂ ਤੁਹਾਨੂੰ ਛਿਟੀ ਮਿਲ ਜੂਗੀ।
ਹੋਰ ਕੀ। ਹਾਂ, ਛਿਟੀ ਹੈਗੀ ਆ ਭਾਈ।
ਛਿਟੀ ਤੁਹਾਨੂੰ ਹੁਣ ਡੈਮੋ ਦਿਖਾ ਦੇਣਾ ਅਸੀਂ।
ਹਾਂ
ਬਾਕੀ ਵਿਕ ਵੀ ਗਈ ਪ੍ਰਧਾਨ?
ਹਾਂ, ਵਿਕ ਗਈ 3000 ਛਿਟੀ ਪਿੰਡ ਵਿਕ ਵੀ ਗਈ 3500।
ਬਸ thank you.
ਹਾਂ, ਥੋੜ੍ਹਾ ਮਨੇ ਐ ਵੀ ਇਹ ਖੇਤ ਦੂਰ ਆ, ਜਿਹੜਾ ਸੜਕ ਦੇ ਨਾਲ ਨਾਲ ਉਹ ਤਾਂ ਵਿਕ ਗਈਆਂ ਕਦੀਆਂ।
ਦੂਰ ਆ।
ਲੈ ਅਮਨੇ ਉਹੀ ਸਾਈਡ ਲੱਗਦੇ ਕਣਕ ਦੇਖ ਲੈ।
ਆਹ ਸਾਨੂੰ ਭਰੀ ਪਈ ਭਾਈ ਖੇਤ।
ਹਾਂ, ਅੱਜ ਲਿਆਉਂਗਾ ਸਾਗਰਾਂ ਨੂੰ, ਸਪਰੇਅ ਕਰੂੰਗੇ ਇਹਨੂੰ।
ਹਾਂ, ਸਪਰੇਅ ਕਰ ਦੇਣੀ ਤਾਕਤ ਵਾਲੀ।
ਹਾਂ, ਤਾਕਤ ਵਾਲੀ ਸਪਰੇਅ ਕਰ ਦੇਣੀ ਅਮਨੇ।
ਠੀਕ ਹੈ,
ਹਾਂ, ਯੂਰੀਆ ਕਾਹਨੂੰ ਪਾਉਣਾ।
ਠੀਕ ਹੈ।
ਹਾਂ
ਆਹ ਖੜੀ ਭਾਈ ਛਟੀ।
ਲੈ ਆਮਨੇ ਛਿੱਟੀ ਖੜੀ ਆ ਭਾਈ, ਦੇਖ ਲੈ।
ਇਹ ਭਾਈ 109 ਨੰਬਰ ਹੈ ਕਲਮਾ।
ਹਾਂ, ਛਿੱਟੀ ਟੌਪ ਦੀ ਆ, ਠੀਕ ਆ। ਜੇ ਕੋਈ ਹੋਵੇ ਸਾਰੀ ਜੜ ਤੇ ਵੀ ਦੇ ਦਾਂਗੇ ਇੱਕੇ ਬੰਦੇ ਨੂੰ ਜੇ ਕੋਈ ਹੋਇਆ।
ਅੱਛਾ, ਜੇ ਦਗੜਾ ਹੀ ਲੈਣਾ ਕਿਸੇ ਨੇ।
ਹਾਂ ਹਾਂ, ਛਿੱਟੀ ਹੋਣੀ ਅਮਨੇ, ਮੈਂ ਕਹਿੰਦਾ 17 18 ਫੁੱਟ ਦੀ ਆ।
ਆ ਦੇਖੋ ਭਾਈ ਕੱਦ।
ਸਾਰੀਆਂ ਟੌਪ ਦੀ ਛਿੱਟੀ ਖੜੀ ਐ ਪੂਰੀ।
ਭਾਈ ਤੁਸੀਂ ਚੈੱਕ ਕਰ ਸਕਦੇ ਹੋ ਮਾਲ।
ਹਾਂ
ਜੇ ਕਿਸੇ ਨੇ ਲੈਣਾ ਤਾਂ ਪ੍ਰਧਾਨ ਦਾ ਨੰਬਰ ਵਿੱਚ ਮੈਂਸ਼ਨ ਕਰ ਦਾਂਗੇ, ਤਾਂ ਤੁਸੀਂ ਲੈ ਸਕਦੇ।
ਹਾਂ, ਜਾਣੀ ਲੈਣੇ ਵਾਲੇ ਫੋਨ ਕਰੇ, ਠੀਕ ਨੇ ਅਮਨੇ।
ਡਰ ਲੱਗਦਾ?
ਹੋਰ ਕਾ ਪਹਿਲੇ ਹੀ ਕੰਪਨੀਆਂ ਦੇ ਬਹੁਤ ਫੋਨ ਆਉਂਦੇ ਆ। ਹਾਂ
110 ਨੰਬਰ ਵੀ 9 ਨੰਬਰ ਕਹਿਣ ਨੂੰ 10 ਵੀ ਕਹੀ ਜਾਈਏ, ਕਿਹੜੇ ਪਤਾ ਲੱਗਦਾ।
ਹਾਂ, ਜਾਣੀ ਕੋਈ ਪਤਾ ਨਹੀਂ ਹੈਗਾ ਵੀ ਕਿਹੜੀ ਚੀਜ਼ ਆ ਕਿਹੜੀ ਨਹੀਂ ਅਮਨੇ, ਠੀਕ ਨਹੀਂ ਗੱਲ।
ਇੱਥੇ ਬੰਦੇ ਪੱਟਣ ਆਏ ਵੇ ਤੇ ਉਹ ਕਹਿੰਦੇ ਸਾਨੂੰ ਨਹੀਂ ਪਤਾ ਲੱਗਦਾ ਕਿਹੜਾ ਨੰਬਰ ਕਿ ਨਹੀਂ।
ਹਾਂ ਦੱਸ ਹੋਰ ਕਿਆ
ਪ੍ਰਧਾਨ, ਪ੍ਰਧਾਨ ਫਿਰ ਕਿੱਦਾਂ ਕਰਨਾ?
ਕਾਹਦਾ?
ਨੰਬਰ ਬੋਲਦੇ ਫਿਰ ਆਪਣਾ ਭਾਈ ਪ੍ਰਧਾਨ।
ਮੇਰਾ 94176 50754।
ਹਾਂ ਬਾਈ, ਜੇ ਕਿਸੇ ਵੀਰ ਨੇ ਲੈਣੀਆਂ ਹੋਈਆਂ ਤਾਂ 3000 ਛੇਟੀ ਖੜੀ ਹੈ, ਜਾਂ ਬਾਈ ਦਗੜਾ ਹੀ ਮਾਰ ਸਕਦੇ ਆ, ਜਾਂ ਤੇ ਦੂਏ ਲੋਟ ਲੈਣੀ ਆਏ ਤਾਂ ਤੁਸੀਂ ਤਾਂ ਵੀ ਫੋਨ ਕਰਕੇ ਦੱਸ ਸਕਦੇ ਬਾਈ ਨੂੰ ਕਿ ਨਹੀਂ?
ਹਾਂ ਹਾਂ, ਹੋਰ ਕਿਆ। ਹਾਂ ਹਾਂ ਹਾਂ,
ਕਿਉਂਕਿ ਹੁਣ ਬਾਈ ਕੰਮ ਸਿਰੇ ਜੇ ਪਰੇ ਐ, ਜਿਹਦੇ ਕਿਸਮਤ ਮਾ ਹੋਈਆਂ ਉਹਨੂੰ ਮਿਲ ਜਾਣੀ, ਨਹੀਂ ਰਹਿ ਜਾਣੀਆਂ ਫਿਰ ਮਿਲਦੀ ਨਹੀਂ ਬਾਈ।
ਹੋਰ ਕਿਆ। ਹਾਂ ਹਾਂ, ਜਾਣੀ ਛਿੱਟੀ ਮਿਲ ਵੀ ਨਹੀਂ ਰਹੀ, ਪਰ ਮੈਂ ਵਿਹਲਾ ਨਹੀਂ ਤਾਂ।
ਥੋੜੇ ਜਿਹੇ ਘਰ ਪ੍ਰੋਗਰਾਮ ਕਰਕੇ ਬੀਜੀ ਤਾਂ ਵੀ ਮਿਲਦਾ ਨਹੀਂ ਦਾ ਸਮਾਨ, ਹੁਣ ਮਿਲਦਾ ਵੀ ਨਹੀਂ ਬਾਈ।
ਹਾਂ ਮਿਲਦਾ। ਹਾਂ ਹਾਂ
ਆਮਨਾ ਲੈ ਕੇ ਆਇਆ ਪਿੱਛੇ ਜੇ ਵੀ ਬਹੁਤ ਔਖੀਆਂ ਮਿਲੀਆਂ, ਹੁਣ ਲੱਗ ਲਿਆ ਸਟਾਕ ਜਿਹੜਾ ਹੈਗਾ ਤਾਂ।
ਹਾਂ, ਨਹੀਂ ਆਪਾਂ ਨੇ ਪੱਟ ਕੇ ਸੜਕ ਪਰ ਰੱਖ ਦੇਣੀ ਆ। ਕੱਲ ਤੇ ਸੜਕ 'ਤੇ ਬੈਠ ਜਾਂਗੇ, ਬਹੁਤ ਗਾਹਕ ਕੰਮ ਨੇ।
ਗਾਹਕ ਤਾਂ ਹੈਗਾ ਇਹ, ਤੇਰੇ ਖੇਤ ਦੂਰਾ ਦਿਖਦੇ ਨਹੀਂ ਹੈਗੇ।
ਹਾਂ, ਉੱਥੇ ਮੇਰੇ ਬਿੱਗੀ ਪਿੰਡ।
ਪਿੰਡ ਸੜਕ ਭਰਤੀ ਫੇਰ ਦਿਖਦੀ ਦੀ ਵਿਕ ਜਾਣੀ ਪ੍ਰਧਾਨ, ਵਾਧੂ ਟਾਈਮ ਪਿਆ ਹਲੇ, ਕਿਉਂਕਿ ਹਾਲੇ ਵੀ ਬਾਈ ਲਵਾਈ ਬਹੁਤ ਹੋ ਰਹੀ ਹੈ ਵੀ ਇਹ ਵਿਕ ਜਾਣੀ।
ਹਾਂ ਹਾਂ, ਹੋਰ ਕਿਆ। ਨਾ ਛਿੱਟੀ ਬਹੁਤ ਆ ਆਪਣੇ। ਹਾਂ ਹਾਂ, ਹੋਰ ਕਿਆ, ਵਿਕ ਜਾਣੀ ਭਾਈ।
ਚਲਿਏ, ਚਲੋ।
ਹੋਰ ਕਿਆ। ਬਾਕੀ ਸਾਰਿਆਂ ਦਾ ਧੰਨਵਾਦ ਭਾਈ, ਯਾਦ ਕਰਦੇ ਤੇ ਪਰ ਕੰਮੇ ਇਹੋ ਜਿਹਾ ਛਿੜਿਆ ਵਾ ਤਾਂ।
ਹਾਂ ਹਾਂ ਬਾਈ ਪ੍ਰਧਾਨ ਨੂੰ।
ਹਾਂ,
ਬਾਈ ਕੋਈ ਵੀ ਪ੍ਰੋਗਰਾਮ ਹੈ।
84 ਤੇ 83 ਕਿਲੋ ਵਜਨ ਤਾਂ।
83 ਦਾ। ਕਿੰਨਾ ਰਹਿ ਗਿਆ?
78, 78 ਦੇ ਵਿੱਚ 77 ਹੀ ਰਹਿ ਗਿਆ।
ਮੈਂ ਕਹਿੰਦਾ ਕੋਈ ਵੀ ਪ੍ਰੋਗਰਾਮ ਆ ਵੀ ਬੰਦੇ ਦਾ ਦਮ ਤੋੜ ਦਿੰਦਾ।
ਦਮ ਦਮ ਦਮ।
ਕਿ ਨਹੀਂ?
ਹੋਰ ਕਿਆ।
ਬੰਦਾ ਮਸੀਂ ਵਿਹਲਾ ਹੁੰਦਾ ਏ।
ਹਾਂਜੀ, ਹਾਂ ਹਾਂ ਹਾਂ, ਹੋਰ ਕਿਆ।
ਚੱਲ ਹੁਣ ਟੈਨਸ਼ਨ ਵੀ ਫ੍ਰੀ ਪ੍ਰਧਾਨ।
ਹਾਂ, ਹੁਣ ਟੈਨਸ਼ਨ ਫਰੀ ਆ।
ਕਿ ਨਹੀਂ?
ਹੋਰ ਕਿਆ, ਹੁਣ ਤੇ ਸੁੱਚ ਬੰਦ ਕਰਕੇ ਸੌਂ ਜੇ, ਠੀਕ ਨਹੀਂ ਗੱਲ? ਹਾਂ।
ਕਿ ਨਹੀਂ ਪ੍ਰਧਾਨ?
ਹੋਰ ਕਿਆ।
ਹੋਰ ਪ੍ਰਧਾਨ, ਪੂਰੀ ਵਾਰੀ ਨਹੀਂ ਠੀਕ ਹੈ?
ਹਾਂ, ਪੂਰੀ ਮਾਰਦਾ ਛਾਲਾ।
ਹਾਂ ਭਾਈ, ਪੂਰੀ ਆਏ ਆ ਜਿੱਥੇ ਕਹੇ ਤਾਂ ਫਿਰ ਉਹ ਖੜੇ ਜਾਂਦਾ ਏ। ਸਮਝ ਲਓ ਕੀਲਾ ਹੀ ਕਰਤਾ ਉਹ ਕੰਮ ਹੈ।
ਹਾਂ। ਹਾਂ, ਚੂਨੇ ਝੱਟਾ।
ਚੂਨੇ ਚੱਟਾ।
ਕੋਲ ਵਾਲਾ ਕੰਮ ਆ ਉਹ।
ਜਿਹੜੇ ਪੁਰਾਣੇ ਪੋਲਾ ਬਾਈ ਅੰਗਰੇਜ਼ਾਂ ਵਾਲੇ ਗਿਰਦੇ ਨਹੀਂ, ਉਹ ਕੰਮ ਹੈ।
ਹਾਂ, ਹੋਰ ਕਿਆ।
ਫਤਿਹ ਹੀ ਕਰਾ ਕੇ ਜਾਂਦਾ ਜਿਹੜੇ ਕੰਮ ਨੂੰ ਹੱਥ ਪਾ ਲਿਆ।
ਫਤਿਹ ਫਤਿਹ ਭਾਈ।
ਕਿ ਨਹੀਂ?
ਹਾਂ ਜੀ, ਹਾਂ, ਹੋਰ ਕਿਆ।
ਅੱਜ ਕਹਿੰਦਾ ਹੁਣ ਪਾਣੀ ਸ਼ੁਰੂ ਕਰ ਦੇਣੇ ਪਰ ਤਾਂ ਪਾਣੀ ਲੱਗੂਗਾ ਕਣਕਾਂ ਨੂੰ।
ਹਾਂ, ਕਣਕ ਨੂੰ ਪਾਣੀ ਲੱਗੂਗਾ ਮਨੇ।
ਬਾਈ ਤਾਂ ਨਹੀਂ ਲਾ ਰਹੇ ਵੀ ਜੇ ਮੀਂਹ ਪੈ ਗਿਆ ਵੀ ਪਾਣੀ ਲਾ ਲਿਆ ਦਬ ਜਾਣੀ, ਵੀ ਬੰਦੇ ਦੋ ਮਨਾਂ 'ਚ ਫਸੇ ਪਏ ਆ।
ਹਾਂ ਹਾਂ, ਮੇਰੇ ਵੀ ਤੇਲੇ ਦੀ ਸਪਰੇਅ ਕਰਨੀ ਮੈਂ। ਹਾਂ, ਤੇਲੇ ਦੀ ਸਪਰੇਅ ਕਰਨੀ, ਕਣਕ ਬਾਹਰ ਆ ਜਾਣੀ। ਕਣਕ ਮੈਂ ਗਿੱਤੀ ਬੀਜੀ ਵੀ ਆ। ਮਹਾਰਾਜ ਨੇ ਕਿਰਪਾ ਕਰੀ, ਮੱਕੀ ਬੀਜਾਂਗੇ ਇਹਦੇ ਵਿੱਚ।
ਮੱਕੀ ਬੀਜਾਂਗੇ ਨਾ?
ਠੀਕ ਆ, ਪਹਿਲਾਂ ਮੱਕੀ ਬੀਜੀ ਤੀ 2 ਕਿੱਲੇ, ਜੰਮੀ ਨਹੀਂ।
ਠੀਕ ਆ। ਉਹ ਮੇਰੇ ਵੀ ਕਿਆ ਹੋਇਆ।
ਜਿਹੜੀ ਥੋੜੀ ਮੋਮੋ ਜੀਨ ਦੀ ਆ, ਮਖਾ ਕਿਤੇ ਐ ਨਾ ਕਰੇ ਵੀ ਮੱਕੀ ਦੇ ਜੰਮ ਨੂੰ ਘਟਾਵੇ ਗਾਹਾਂ ਨੂੰ।
ਨਾ ਨਾ, ਉਹ ਚੀਜ਼ਾਂ ਬਾਈ ਘਟਾਉਂਦੀਆਂ ਏ।
ਹਾਂ।
ਫਕੀਰਾ ਫਕੂਰਾ ਕੱਖ ਨਹੀਂ ਹੁੰਦਾ ਬਾਅਦ ਮਾ ਉਹ, ਕਿਉਂਕਿ ਇੰਨੀ ਤੇਜ਼ ਦਵਾਈ ਹੈ ਜਾਂ ਖੇਤ ਵਿੱਚ ਨਹੀਂ ਕੁਛ ਆਉਣ ਦਿੰਦੀ।
ਹਾਂ, ਜੇ ਆਪਾਂ ਨੇ, ਹਾਂ, ਮੈਂ ਤਾਂ ਹੀ ਨਹੀਂ ਕਰੀ ਹੈਗੀ ਵੀ ਕਿਤੇ ਐ ਨਾ ਹੋਵੇ ਮੱਕੀ ਜੰਮੇ ਨਾ।
ਉਹ ਗਲਤ ਹੋ ਜਾਊਗਾ ਫਿਰ ਸਿਸਟਮ ਬਾਈ।
ਹਾਂ, ਠੀਕ ਹੈ, ਠੀਕ ਨਹੀਂ ਗੱਲ।
ਹੁਣ ਅਸੀਂ ਦੇਖ ਲਿਆ ਯਾਰ, ਡੈਰੀ ਪਿੱਛੇ ਇੱਕ ਕਿਆਰੇ ਮੈਂ ਗੁੱਲੀ ਡੰਡਾ ਜਿਹਾ ਕੱਢਤਾ ਮੇਰੇ ਬਾਪੂ ਨੇ।
ਹੂੰ।
ਉਹ ਕਹਿੰਦਾ ਇੱਕ ਚ ਕਿਆਰੇ 'ਚ ਰੇਹ ਪਾਇਆ, ਇੱਕ 'ਚ ਰਹਿਣ ਦੇ।
ਹੂੰ। ਹੂੰ।
10 ਦਿਨ ਹੋ ਗਏ, ਇੱਕ 'ਚ ਰੇਹ ਪਾਤਾ, ਦੂਏ 'ਚ ਪਿਆ ਹੀ ਨਹੀਂ।
ਹੂੰ, ਨਹੀਂ ਪਾ ਦੇਵੇ।
ਉਹ ਪਾਉਣਾ ਪੈਣਾ ਹੈ।
ਹਾਂ ਹਾਂ ਹਾਂ।
ਮੈਂ ਕਿਹਾ ਜੇ ਪੈ ਜਾਂਦਾ ਪੈ ਜਾਂਦਾ ਜਰੇ ਨਾਲੇ।
ਜਦੇ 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 ਜਦੇ।
ਹੁਣ ਇੱਕ ਕਿਆਰੇ ਦਾ ਫਰਕ ਦਿਖਦਾ ਵਰਦਾਨ ਕਿ ਨਹੀਂ?
ਹੂੰ ਹੂੰ।
ਖੁਰਾਕ ਵੱਧ ਮਿਲ ਗਈ।
ਹਾਂ ਹਾਂ ਹਾਂ।
ਪਾਣੀ ਜੱਗਾ ਕਹਿੰਦਾ ਵੀ ਹੁਣ ਕਹਿੰਦਾ ਲਾ ਦੇ ਥੋੜਾ ਜਿਹਾ ਉਹਨੂੰ ਕਣਕ ਨੂੰ, ਕਹਿੰਦਾ ਜੀ ਫਿਰ ਜੇ ਜ਼ਿਆਦਾ ਵੱਢਣ ਹੋ ਲਿਆ ਉਹਨੇ ਗਿਰ ਜਾਣਾ।
ਹੂੰ ਹੂੰ। ਹਾਂ ਹਾਂ, ਨਹੀਂ ਮੈਂ ਵੀ ਲਾਉਣਾ ਪਾਣੀ। ਬਾਉਣ ਖਾਲਾ ਖੂਲਾ ਸਵਾਰ ਦੇਣੀ ਕੱਲ ਤੇ ਬਾਅਦ।
ਮੀਂਹ ਤਾਂ ਹੈ ਨਹੀਂ, ਨਾਲੇ ਪਾਵਰ ਆਉਂਦੀ ਯਾਰ, ਕਾਹਦੇ ਪਾਣੀ ਹੁਣ ਤਾਂ ਐਂ ਪਤਾ ਲੱਗਦਾ ਖੇਤ ਭਰ ਗਿਆ।
ਹਾਂ, ਮੈਨੇ ਇੱਕ ਹੋਰ ਹੈ, ਪਾਣੀ ਹੁਣ ਲਾ ਦੇ, ਸ਼ਾਮ ਨੂੰ ਸੁੱਕ ਜਾਂਦਾ।
ਉਹੀ ਤਾਂ ਗੱਲ ਹੈ, ਠੀਕ ਹੈ।
ਹਾਂ।
ਪ੍ਰਧਾਨ ਉਦਾਂ ਵੀ ਹੁਣ ਥੋਕ ਦਿਨ ਤੇ ਮੌਸਮ ਧੁੰਦ ਜੀ ਪੈਣ ਲੱਗ ਗਈ।
ਰਾਤ ਧੁੰਦ ਹੈਗੀ, 10 ਫੁੱਟ ਪਰ ਵੀ ਨਹੀਂ ਬੰਦਾ ਦਿਖਦਾ ਤਾ, ਇੰਨੀ ਧੁੰਦ ਪਤਾ ਨਹੀਂ ਆਮਨੇ ਕਿੱਧਰ ਤੇ ਆ ਗਈ, ਦੇਖ ਲੈ।
ਦੇਖ ਲੈ, 2 ਦਿਨ ਹੋ ਗਏ
ਹੂੰ। ਹੋਰ ਕਿਆ।
ਵੀ ਦੁਬਾਰਾ ਦਸੰਬਰ ਮਹੀਨਾ ਹੁੰਦਾ ਲੱਗਦਾ ਹੈ।
ਹਾਂ ਹਾਂ, ਆ ਗਿਆ। ਠੰਡ ਵੀ ਜ਼ਰੂਰੀ ਆ ਮਨੇ।
ਠੰਡ ਵੀ ਜ਼ਰੂਰੀ ਹੈ ਭਾਈ, ਠੰਡ ਕੇ ਲਈ ਝਾੜ ਆ ਫਸਲਾਂ ਦੇ।
ਹਾਂ। ਠੰਡ ਗਲੇ ਝਾੜ ਆ ਭਾਈ।
ਗਰਮੀ ਤਾਂ ਨਹੀਂ, ਜਿੱਦਣ ਆ ਗਈ ਫਿਰ ਦੇਖ ਲੈ ਰਾੜ ਪੈ ਜਾਣੇ।
ਹਾਂ ਹਾਂ ਹਾਂ।
ਪ੍ਰਧਾਨ ਐਤਕੀ ਗਰਮੀ ਵੀ ਜ਼ਿਆਦਾ ਪੈਣੀ ਹੈ, ਏਸੀ ਵਧੇ ਰਿਹਾ ਹਰੇਕ ਸਾਲ।
ਪੱਕਾ ਪੱਕਾ ਪੱਕਾ।
ਲੋਕ ਹੋ ਗਏ ਸੋਹਲ, ਹੁਣ ਏਸੀ ਬਗੈਰ ਤੈਨੂੰ ਪਤਾ ਰਹਿੰਦੇ ਨਹੀਂ ਹੈਗੇ।
ਨਹੀਂ, ਨਹੀਂ ਰਹਿੰਦੇ ਹੈਗੇ।
ਕਿ ਨਹੀਂ?
ਹੂੰ।
ਜਿਹਦੇ ਘਰ ਇੱਕ ਇੱਕ ਤੇ ਬਾਈ ਦੋ ਦੋ ਤਿੰਨ ਤਿੰਨ ਵੀ ਹੋ ਗਏ ਹੁਣ, ਉਹ ਕੰਮ ਹੋ ਗਿਆ।
ਹੋਰ ਕਿਆ। ਹਾਂਜੀ ਹਾਂ।
ਸਾਡੇ ਪਿੰਡ 'ਚ ਵੀ ਅੱਜ ਦੇ ਕਈ ਸਾਲ ਪਹਿਲਾਂ ਇੱਕ ਟਰਾਂਸਫਾਰਮਰ ਦਾ ਚਾਰ ਹੋ ਗਏ ਹੁਣ।
ਚਾਰ ਇਹਦੇ ਕਿਤੇ ਏਸੀ ਹੋ ਗਿਆ।
ਹਰੇਕ ਨੇ ਚਾਰ ਵੀ ਲੋਡ ਨਹੀਂ ਤੇ ਚੱਲਦੇ, ਦੇ ਲੈ ਪ੍ਰਧਾਨ, ਹੁਣ ਇੱਕ ਹੋਰ ਲੱਗਿਆ ਏ।
ਹੂੰ। ਹੂੰ।
ਕਿ ਨਹੀਂ?
ਹੋਰ ਕਿਆ।
ਇਹ ਜਾਨ ਤਾਂ ਕੱਢਦਾ ਯਾਰ ਪ੍ਰਧਾਨ।
ਲੈ, ਕੱਢਦਾ ਨਹੀਂ ਹੈਗਾ।
ਕਿ ਨਹੀਂ?
ਹੋਰ ਕਿਆ।
ਮੀਟਰ ਕੋਲ ਜਾ ਕੇ ਦੇਖੋ, ਐਂ ਕਰਦਾ, ਇੰਨਾ ਦਿਲ ਨਹੀਂ ਧੜਕਦਾ ਹੈਗਾ।
ਹੂੰ। ਲੈ, ਹੋਰ ਕਿਆ।
ਚੱਲ ਚੱਲੀਏ।
ਚਲੋ ਭਾਈ, ਚਲਿਏ ਘਰ ਨੂੰ, ਦੇਖੀਏ ਕਾਰੋਬਾਰ। ਲੈ।
ਮਾਰ ਲੈ ਵੀ ਮਾਰ ਲੈ।
ਬਾਟੀ, ਮੇਰਾ ਮੋਟਰਸਾਈਕਲ ਤਕੜਾ ਹੈ।
ਮੋਟਰਸਾਈਕਲ ਤੇਰਾ ਧੱਕੜ ਆ।
ਹਾਂ,
ਹਾਂ, ਦੱਬਦਾ ਨਹੀਂ ਸਾਲਾ।
ਦਬਦਾ ਨਹੀਂ ਹੈਗਾ।
ਇਹ ਦਬਦਾ।
ਅੰਕਲ, ਅੰਕਲ ਅੱਜ ਸੱਚੀ ਦੱਸ ਕਿੰਨੀ ਕੁ ਜਾਨ ਨਿਕਲ ਗਈ?
ਉਹ ਚੱਲ ਦੱਸ ਗਏ।
ਅੱਜ ਤਾਂ ਨਾ ਇੰਨੇ ਕੰਮ ਕਰਿਆ ਸਵੇਰ ਤੇ ਆਮਨਿਆ, ਆਦਤ ਪਰੇ ਨਿਆਣੇ ਛੱਡ ਕੇ ਆਂਦੇ ਸਕੂਲ, ਬਰਸੀਨ ਵੱਢ ਕੇ ਟੁੱਕਿਆ ਕੱਲ ਦਾ ਵੱਢਿਆ ਪਤਾ ਰਾਤ ਮਿਸਤਰੀ ਗਏ ਆ ਘਰ ਤੇ।
ਹਾਂ, ਹਾਈ ਹਾਂ ਵੀ ਬਸ ਹੋ ਗਈ,
ਉਹ ਤੇ ਬਾਅਦ ਕਿਆ ਕਰਿਆ, ਦੂਆ ਟਰੈਕਟਰ ਤੋਰਿਆ 50 ਲੀਟਰ 80 ਤੇਲ ਪਾ ਕੇ, ਉੱਥੇ ਨੂੰ ਬਲਜੀਤ ਨੂੰ ਬੁਲਾ ਕੇ, ਫਿਰ ਤੁਹਾਨੂੰ ਫੋਨ ਕਰੇ, ਗੰਨਾ ਤਾਰਿਆ 9 8 9 ਕੁਇੰਟਲ, ਹੁਣ ਫੱਟਾ ਲਦਾਉਣਾ, ਚਾਹ ਵੀ ਨਹੀਂ ਪੀਤੀ ਸਵੇਰ ਦੀ।
ਬਸ ਹੋ ਗਈ।
ਬਸ
ਇਹਨੂੰ
ਹੁਣ ਤੈਨੂੰ ਬਾਟੀ ਮਿਲ ਗਿਆ, ਹੁਣ ਚਾਹ ਦੀ ਕਸਰ ਆ
ਹੈਂ।
ਜਾਂ ਜੋੜੀਦਾਰ ਮਿਲ ਗਿਆ, ਹੌਸਲਾ ਹੀ ਹੋ ਜਾਂਦਾ ਏ।
ਨਾ ਦੋ ਜਣੇ ਆ ਗਏ, ਤੁਸੀਂ ਫੋਨ ਕਰਦੇ ਬਣ ਗਿਆ, ਨਹੀਂ ਤਾਂ ਰਹਿ ਗਿਆ ਤਾਂ ਕੰਮ।
ਅੰਕਲ ਅੱਜ ਕੰਮ ਦੂਰ ਹੈ ਜੱਗਾ
ਅੱਜ ਗਿਆ ਹੋ ਜੀ ਉੱਥੇ ਕਰਾਲੀ ਤੇ ਵੀ ਗਾਹਾਂ ਫੇਰ ਚਾ ਠੇਕਾ ਵੀ ਨਰੋਆ,
ਕਰਾਲੀ। ਬੱਲੇ ਬੱਲੇ, ਉਹ ਅੱਜ ਆਏ ਆ, ਅੱਜ ਸਾਡੇ ਵੀ ਅੰਕਲ ਮਿਸਤਰੀ ਨੇ ਆਉਣਾ ਦਾ।
ਠੇਕਾ ਵੀ ਨਰੋਆ ਪਿਆ।
ਠੀਕ ਹੈ ਕੰਮ
ਮੈਂ ਕਹਿੰਦਾ ਮੈਂ ਤਾਂ ਹੀ ਕੰਮ ਕਰਨ ਲੱਗਿਆ ਮੈਂ।
ਤਾਂ ਹੀ ਤਕੜਾ ਏ।
ਹਾਂ, 36 56 ਦੀ ਤੇ ਟਾਇਟ ਵਾਲੇ ਹਿੱਸਾ ਬਣ ਜਾਣਾ ਅੱਜ।
ਆਹ ਸ਼ੈੱਡ ਬਹੁਤ ਵਧੀਆ ਪਿਆ ਬਾਈ, ਸ਼ੈੱਡ ਮੈਂ ਦੇਖਿਆ ਵਧੀਆ ਏ।
ਹੈਂ, ਟਾਇਟ ਤਾਂ ਬਹੁਤ।
ਪਹਿਲਾਂ ਤਾਂ ਉਹੀ ਜਲੂਸ ਜਿਹਾ ਤਾ
ਹਾਂ, ਉਹ ਅਜੇ ਤਾਂ ਉਹ ਢਾਹ ਦੇਣਾ ਸਾਰੇ ਹੀ ਉਹ।
ਨਹੀਂ, ਉਹ ਕਿੰਨਾ ਵਧੀਆ ਲੱਗਦਾ ਹੁਣ ਬਰਾਬਰ ਹੋ ਗਿਆ।
ਹੁਣ ਮੇਰੀ ਸੁਣ ਲੈ ਗੱਲ, ਇਹਨੂੰ ਕਹਿਣਾ ਵੀ ਕੋਟਾ ਤਾਂ ਲਿਖ ਕੇ ਦੇ ਦੇ ਸਾਲਾ।
ਹਾਂ
ਐਂ ਕਰ, ਤੂੰ ਤਾਂ ਮੈਨੇ ਕਿਹਾ, ਮੈਂ ਇਹਨੂੰ ਕਿਹਾ ਵੀ ਉੱਥੇ ਜਾ, ਉਹਦੇ ਜੇ ਮੇਰਾ ਨਾਮ ਲੈ ਦੀ, ਜੇ 4 ਮਹੀਨੇ ਤੈਨੂੰ ਕਾਰਡ ਉਹਨੇ ਪੁੱਛ ਲਿਆ, 40 40 ਬੋਤਲਾਂ ਮਿਲਦੀਆਂ, ਐਡਾ ਅਫਸਰ ਆ।
ਬਾਤ ਠੀਕ ਹੈ,
ਬਸ ਠੀਕ ਆ,
ਫੇਰ ਇੱਕ ਅੱਧੇ ਦੇ ਉੱਥੇ ਤੇ ਉਹਨੇ ਹੋਰ ਦਵਾ ਦੇਣਾ ਹੋਰ ਦਾ।
ਬਾ ਤੇਰਾ ਹੀਲਾ ਹੋ ਜਾਣਾ। ਬੰਟੀ ਤੂੰ ਹੁਣ ਮੇਰੀ ਗੱਲ ਸੁਣ,
ਤੈਨੂੰ ਵੀ ਕਰਾਉਣਾ ਕੇਸ।
ਹਾਂ,
ਹੁਣ ਤੂੰ ਘਰ ਕਿਆ ਕਹਿੰਦਾ ਟਰੈਕਟਰ ਬਾਰੇ?
ਕਿਆ ਟਰੈਕਟਰ ਇਹਦਾ ਵੇਚ ਦੇਣਾ ਯਾਰ।
ਟਰੈਕਟਰ ਬਾਰੇ
ਉਹ ਨਹੀਂ, ਉਹ ਗੁੰਜਾਇਸ਼ ਨਹੀਂ ਹੈਗੀ, ਕਰਜ਼ਾ ਬਹੁਤ ਆ। ਆ ਜਾ।
ਇਹ ਤਾਂ ਹੋਰ ਹਥਿਆਰ ਆ, ਦੋ ਹੋਰ ਲੈ ਲੂ
ਹਾਂ,
ਸ਼ੈੱਡ ਪੈ ਰਿਹਾ ਹਾਲੇ, ਛੇੜੋ ਨਾ
ਆ ਜਾ ਵੀ।
ਇਹਦੇ ਨਾਲ ਖੇਡ।
ਕਿ ਨਹੀਂ। ਲੈ ਫੜੇ ਸ਼ੈੱਡ ਪੈ ਰਿਹਾ ਬੰਟੀ।
ਚਲੋ ਲੈ ਵੀ ਅਮਨੇ ਮਾਰੋ ਜ਼ੋਰ।
ਅੰਕਲ ਕਿੰਨੇ ਕੁਇੰਟਲ ਦਾ ਇਹ ਬੱਟਾ?
ਲਓ ਜੀ, ਫੱਟਾ ਸਾਲਾ ਤਕੜਾ ਖਾਸਾ।
ਉਹ ਕੰਮ ਸਾਰੇ ਇੱਕੇ ਲੱਖ ਆ ਗਏ ਬੰਟੀ, ਉਧਰ ਮੇਰੇ ਮਿਸਤਰੀ ਆ ਗਏ, ਇੱਧਰ ਵੀ ਆ ਗਏ ਆ।
ਹਾਂ, ਚੱਲ ਫੇਰ ਵੀ ਬਹੁਤ ਝੱਟ ਮਰਾ ਕੰਮ ਹੋ ਗਿਆ, ਸਾਰੇ ਕੰਮ ਹੋ ਗਏ, ਹੁਣ ਤਾਂ ਡੰਗਰ ਬੱਚਾ ਸਾਂਭੂਗਾ।
ਚੱਲ ਆਏ ਬਣ ਗਏ ਹੁਣ ਸਾਰੇ ਕੰਮ। ਹੁਣ ਅਸੀਂ ਟਰੈਕਟਰ ਖੜਾ ਕੇ
ਭਾਵੇਂ ਦੇਖ ਲੈ ਤੇ ਦਿਨ ਬਾਈ ਤੀਆਂ ਮੰਗਣ ਲੱਗਦਾ, ਪਤਾ ਹੀ ਨਹੀਂ ਕੋਈ ਕਿੱਧਰੇ ਨੂੰ ਗਿਆ, ਕੋਈ ਕਿੱਧਰੇ ਨੂੰ ਗਿਆ।
ਹਾਂ ਆਏ ਨਾ।
ਬਸ ਹੁਣ ਸੰਝੇ ਹੋਈ ਵੀ ਦੇਖਦੇ, ਰੋਟੀ ਯਾਰ ਜ਼ਿਆਦਾ ਭੁੱਖ ਨਹੀਂ ਲੱਗਦੀ।
ਮੈਂ ਵੀ ਅੰਕਲ, ਮੈਂ ਵੀ ਕੱਲੇ ਆਇਆ ਜਲੰਧਰ ਦੇ।
ਹਾਂ ਹਾਂ, ਕੱਲ ਮੈਂ ਦੇਖੇ ਵੀਡੀਓ।
ਬਾਟ ਉਹ ਲੈ ਬੰਟੀ ਜਾ ਦਿਨ ਤੇਰੇ ਨੂੰ ਜਲੰਧਰ ਲੈ ਜਾਣਾ ਤਾਂ ਉਹ ਤੇਰਾ
ਹਾਂ
ਹੁਣ ਤਾਂ ਲੈ ਕੇ ਨਹੀਂ ਗਿਆ ਇਹ ਸਾਲਾ।
ਬੰਟੀ ਯਾਰ
ਅਸੀਂ ਜਾ ਕੇ ਆਉਂਗੇ ਹੁਣ,
ਜਿੱਦਣ ਕਿਤੇ ਆਪਾਂ
ਜਰਾ ਅਗਲੀ Jatt ਪਾ ਜਾਣਾ ਨਾ।
ਫੇਰ ਹੋ ਜਾਵੇ।
ਗਏ ਨਾ,
ਹਾਂ
ਹਾਂ
ਇਹਨੂੰ ਪਤਾ ਵੀ ਖਰਚਾ ਹੋਣਾ ਤਾਂ ਨਹੀਂ ਸਾਲਾ ਸਾਨੂੰ ਲੈ ਕੇ।
ਯਾਰ, ਖਰਚੇ ਦੇਂਦਾ ਆਪਦਾ,
ਨਹੀਂ ਕੋਈ ਨਹੀਂ ਬੰਟੀ, ਹੁਣ ਤੈਨੂੰ ਲੈ ਕੇ ਜਾਣਾ ਜਿੱਧਰ ਜਲੰਧਰ ਗਏ, ਠੀਕ ਆ?
ਖਰਚੇ ਦੇਂਦਾ ਆਪਦਾ।
ਹਾਂ
ਕਿੰਨਾ 9 ਵੱਜ ਗਏ ਕਿ ਵੱਧ?
ਟਾਈਮ ਦੇਖੀ ਬੰਟੀ,
ਕਿਆ ਤੈਨੂੰ ਸ਼ਰਮ ਹੈ ਕੁਛ?
9 ਵਜੇ ਕਿੱਕਣ
1 ਵਜ ਚੱਲਿਆ
ਉਹ ਤੇਰਾ ਭਲਾ
1 ਵੱਜ ਚੱਲਿਆ
12 ਵਜ ਚੱਲੇ ਪੂਰੇ,
ਗਿਆ ਦੇਣਾ।
ਯਾਰ, ਹੱਥ ਵਾਲੀ ਗੱਲ ਹੈ ਸਾਲੀ।
11:45 ਹੋ ਗਏ। ਛੇਤੀ ਕਰ, ਮੈਂ ਕਿੱਥੇ ਪਹੁੰਚਣਾ ਹਲੇ।
ਚੱਲ ਭਾਈ
ਬੰਟੀ ਮੇਰਾ ਸਮਾਨ ਹੈਗਾ, ਚਾ ਬੰਟੀ ਟਰੈਕਟਰ ਚੱਕ ਫਿਰ
ਹੈਗਾ ਹੈਗਾ ਤੇਰਾ ਸਮਾਨ।
ਉਹ ਪਤਾ ਹੀ ਨਹੀਂ ਲੱਗਿਆ ਟਾਈਮ ਕਿੱਕਣ ਲੱਗ ਗਿਆ ਲੋਕੋ।
ਟਰੈਕਟਰ ਫੜ ਤੂੰ, ਮੈਂ ਆ ਗਿਆ ਸੀ ਇੱਧਰ ਨੂੰ। ਤੀਆਂ ਬਣਾ ਲੱਗਿਆ ਤੇਰਾ ਅੱਜ।
ਚੱਲ
ਇਹਨੂੰ ਤਾਂ ਮੇਰੇ ਲੇਟ ਹੈ, ਮੇਰਾ ਦਿਨੇ ਦਾ ਤੀਆ ਬਣਾ ਲੱਗਿਆ ਅੱਜ।
ਪਹਿਲਾ ਟਰੈਕਟਰ ਜੌਂਡੀਅਰ ਭੇਜਿਆ ਤਿਆਰ ਕਰਕੇ,
ਲੈ
ਫੇਰ
ਉਹਦੇ ਨਾਲ ਲਦਾਏ ਉਹ
ਹਲ ਇਹ ਕਰਾ, ਫੇਰ ਅਰਜਨ ਭੇਜਿਆ ਤਿਆਰ ਕਰ।
ਇੱਕ ਤਾਂ ਹਲ ਪਵਾਏ, ਫਿਰ ਕਰਾਹ ਪਵਾਇਆ ਗੈਲ, ਫਿਰ ਅਰਜਨ ਭੇਜਿਆ ਤਿਆਰ ਕਰਕੇ, ਹੁਣ ਆਹ ਭੇਜਿਆ।
ਹੁਣ ਆਹ ਭਾਈ ਟਰੈਕਟਰ ਇੱਕ ਘੱਟ ਇੱਕ ਹੋਰ ਲਿਆਓ ਹੁਣ ਕਿ ਨਹੀਂ।
ਸਹੀ ਗੱਲ ਹੈ।
ਸਲਫ ਚੱਕਦਾ ਬੰਟੀ?
ਚੱਕਦਾ ਪੂਰੀ ਸਾਲਾ, ਇਹਦਾ ਪੜਨਾ ਚਾਹੀਦਾ ਬਹੁਤ ਠੀਕ ਆ।
ਨਹੀਂ ਆਏ ਕਰ, ਤੂੰ ਜਾ ਹੁਣ ਮੈਨੂੰ ਬਾਟੀ ਕਾਲਿਆਂ ਦੇ ਘਰਾਂ।
ਹਾਂ ਬੰਟੀ ਆ ਮੈਨੂੰ ਫੜਾ ਦੇ ਟਰੈਕਟਰ, ਫੜ ਲੈਣਾ ਮੈਂ।
ਆ ਪੜ ਲੈ ਬਾਪ,
ਹਾਂ,
ਠੀਕ ਹੈ,
ਤੇਰਾ ਪਾੜਨਾ ਜਾਵੇ ਅਸੀਂ ਸਾਂਭੀ
ਤੁਸੀਂ ਭਾਈਆਂ ਦੀ ਗੱਲ ਗੁੱਲ ਕਰਾ ਦਿਓ, ਮੇਤੇ ਨਹੀਂ ਉੱਥੇ ਦੁਬਾਰਾ ਜਾਣਾ।
ਤੁਸੀਂ ਐਂ
ਮੈਨੂੰ
ਬੰਟੀ ਪਾਲ ਨੂੰ ਆ ਜਾ, ਮੈਨੂੰ ਮਨਸੂਏ ਤੇ ਲਿਆ ਫਿਰ।
ਕੰਮ ਮਾਨਤੇ ਨਹੀਂ ਇੰਨੇ ਪਾਇਆ ਜਾਣ ਨੂੰ ਅਜੇ।
ਇੱਕ ਬੰਟੀ ਉੱਥੇ ਪਟਵਾਰੀ ਕੋ ਜਾਣਾ।
ਆਓ ਉਹੀ ਆ।
ਚਾਹ ਪੀਣੀ ਹੈ ਸਵੇਰ ਦੀ, ਅਮਨੇ ਸਵੇਰ ਦੀ ਚਾਹ ਨਹੀਂ ਪੀਤੀ। ਮੈਂ ਤਾਂ 9 ਵੱਜ ਗਏ, ਕਹਿੰਦਾ 1 ਵੱਜ ਗਿਆ।
ਹੁਣ ਮੈਂ ਪੀ ਕੇ ਆਉਣਾ ਚਾਹ ਕਿਆ।
ਲਓ ਜੀ ਬਾਈ, ਪਹੁੰਚ ਗਏ ਪਟਵਾਰੀ ਦੇ ਖੇਤਾਂ ਕੋਲ। ਬੰਟੀ ਮੂਰੇ, ਬੰਟੀ ਨੇ ਫਿਰ ਮੈਨੂੰ ਘਰ ਨੂੰ ਲੈ ਜਾਣਾ। ਅੱਧਾ ਤੇ ਟਰਾਲਾ ਛੱਡ ਕੇ ਚਲੇ ਜਾਣਾ ਅਸੀਂ, ਫਿਰ ਸ਼ਾਮ ਨੂੰ ਦੇਖੂਗੇ ਬਾਈ, ਬੰਦਿਆਂ ਨੇ ਲੋਡ ਕਰ ਦੇਣਾ। ਇਹ ਪੈ ਜਾਂਦਾ ਬਾਈ ਇੱਧਰ ਨੂੰ ਆ ਬੁੱਢੇ ਭੋਰੇ ਵਾਲਾ ਪੌਲਾ, ਇਹਦੇ ਉਲਟ ਸਾਈਡ ਪੈ ਜਾਂਦਾ। ਆ ਗੰਨਾ ਹੈ ਬੂਟਿਆਂ ਦੇ ਵਿੱਚ। ਬੈਕ ਕਰਕੇ ਟਰਾਲੀ ਐ ਟਿਕਾਣੇ ਲਾ ਰਹੇ ਨੇ ਇੱਕ ਵਾਰ। 100 ਕੁਆਂਟਲ ਵਾਲੀ ਪਰਚੀ ਹੈ। ਲੈ ਪਟਵਾਰੀ ਸਾਹਿਬ ਵੀ ਪਹੁੰਚੇ ਵੇ ਅੱਜ ਤਾਂ ਬਾਈ। ਹੁਣ ਬੈਕ ਜਾਊਂਗਾ ਕਿ ਸਿੱਧਾ ਬਾਈ ਓਏ।